ਸਵਾਗਤ ਆ ਗਾਇਸ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਫੇਰ ਅੱਜ ਕਣਕ ਵੱਢਣੀ, ਤੇ ਹੁਣ ਤਾਂ ਮੈਂ ਪੱਠੇ ਵੱਢਦਾ ਪਿਆ ਸਾਂ, ਤੇ ਮੈਂ ਕਿਹਾ ਚਲੋ ਵਲੌਗ ਸਟਾਰਟ ਕਰਕੇ ਤੁਹਾਨੂੰ ਵੀ ਵਿਖਾ ਦਈਏ। ਤੇ ਵੇਖੋ ਬਾਕੀ ਕਰੋ ਚੈੱਕ, ਪੱਠੇ ਵੱਢੇ ਜਾ ਰਹੇ ਨੇ। ਰਾਜੂ ਪੰਡ ਤੇ ਪੰਡ ਚੱਕ ਕੇ ਲਈ ਜਾਂਦਾ। ਕਿੰਨਵੀਂ ਪੰਡ ਲੈ ਕੇ ਚੱਲਿਆ?
ਹੈਂ?
ਕਿੰਨਵੀਂ ਪੰਡ ਲੈ ਕੇ ਚੱਲਿਆ ਪੱਠਿਆਂ ਦੀ?
ਜਲਦੀ ਕਰੋ, ਜਲਦੀ ਕਰੋ, ਫਟਾਫਟ ਇਹ।
ਪਹਿਲੀ? ਪਹਿਲੀ?
ਹਾਂ, ਪਹਿਲੀ।
ਠੀਕ। ਇੱਕ ਤਾਂ ਵਢੀਜ ਗਈ ਆਹ ਟਿੱਬੀ ਤੇ ਮੈਂ ਵੱਢ ਦੇਣੀ 2 ਮਿੰਟਾਂ 'ਚ। ਹੈਂ?
ਰੌਲਾ ਪਾਏਂਗੇ।
ਅੱਛਾ, ਫਿਰ ਵੱਢ ਲਾ ਤੂੰ, मैं जाना फिर, मुझे काम है, मैं ट्रैक्टर लेकर जा रहा हूँ। ਨਹੀਂ, ਔਰ ਦਿਲ ਨਾ ਛੱਡੀਂ। ਤੇ ਫਿਰ ਅਸੀਂ ਗਾਇਸ ਪੱਠੇ ਪੁੱਠੇ ਵੱਢ ਲਈਏ, ਫਿਰ ਬਾਅਦ ਵਿੱਚ ਵੱਢਾਂਗੇ ਕਣਕ ਆਪਾਂ। ਤੇ ਫਿਰ ਚੱਲਾਂਗੇ ਲੈ ਕੇ ਟਰੈਕਟਰ ਕੋਲ ਤੁਹਾਨੂੰ। ਹਜੇ ਤਾਂ ਟਰੈਕਟਰ ਵੀ ਉੱਧਰ ਹੀ ਖਲੋਤਾ ਚਾਚੇ ਘਰੇ, ਇਹਨਾਂ ਦੇ ਕੱਲ੍ਹ ਕਣਕ ਵੱਢੀ, ਪਿਛਲਾ ਵਲੌਗ ਤੁਸੀਂ ਵੇਖਿਆ ਹੀ ਹੋਣਾ। ਤੇ ਹੁਣ ਆਪਾਂ ਤੁਹਾਨੂੰ ਸਿੱਧਾ ਟਰੈਕਟਰ ਕੋਲ ਜਾ ਕੇ ਮਿਲਾਂਗੇ। ਤੇ ਗਾਇਸ ਆਪਾਂ ਤੁਰ ਪਏ ਸੀਗੇ, ਮੰਡੀ ਲੈ ਕੇ ਚੱਲੇ ਆ ਦਾਣੇ, ਤੇ ਹੁਣ ਉੱਥੇ ਜਾ ਕੇ ਲਾ ਦਾਂਗੇ ਪਲਟ ਕੇ। ਤੇ ਫਿਰ ਮਸ਼ੀਨ ਵੀ ਆ ਗਈ ਸੀਗੀ, ਤੇ ਉੱਥੋਂ ਹੁਣ ਦੂਜੇ ਚਾਚੇ ਹੋਰਾਂ ਵੱਢਣਾ ਝੋਨਾ, ਉਹਨਾਂ ਦੇ ਵੀ ਗੇੜੇ ਲਾਉਣੇ, ਤੇ ਹੁਣ ਉਹਨਾਂ ਦੇ ਲਾਵਾਂਗੇ ਫਿਰ ਇਹ ਤੋਂ ਬਾਅਦ। ਅੱਜ ਸਾਰੀ ਦਿਹਾੜੀ ਮੇਰੇ ਹਿਸਾਬ 'ਚ ਕਣਕ ਦਾ ਹੀ ਕੰਮ ਚੱਲਣਾ ਹੈ। ਗਾਇਸ, ਮੰਡੀ ਆ ਗਏ ਸੀਗੇ, ਹੁਣ ਟਰਾਲੀ ਲੱਗੇ ਆ ਪਲਟਣ। ਪਹਿਲਾਂ ਆਹ ਪਲਟੀਚੇਗੀ, ਫਿਰ ਆਪਾਂ ਪਲਟਾਂਗੇ। ਤੇ ਗਾਇਸ, ਮੈਂ ਆ ਗਿਆ ਸੀਗਾ ਲਾਹ ਕੇ ਦਾਣੇ ਮੰਡੀਓਂ, ਤੇ ਹੁਣ ਆਹ ਵੇਖ ਮਸ਼ੀਨ ਚੱਲਦੀ ਪਈ ਸਾਹਮਣੇ, ਤੇ ਹੁਣ ਇੱਧਰੋਂ ਆਪਾਂ ਭਰਾਂਗੇ ਟਰਾਲੀ ਆ, ਫਿਰ ਕੱਲ੍ਹ ਅਸੀਂ ਭੀਂਦੀ ਪਈ ਆ। ਬਾਣੇ ਖੇਡਦੇ ਪਏ ਜੀ। ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰੋ।
ਚੱਲ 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 ਜੀ, ਰਾਸ਼ਟਰੀ ਖੇਡ ਖੇਡਣਾ।
ਹਾਂ, ਬੜੀ ਰਾਸ਼ਟਰੀ ਖੇਡ ਆ ਨਾ।
ਤੇ ਗਾਇਸ, ਕਣਕ ਵਢੀਚੀ ਜਾਂਦੀ ਆ। ਦੋ ਟੈਂਕੀਆਂ ਪਵਾ ਤੀਆਂ ਸੀ ਮੈਂ ਟਰਾਲੀ ਦੇ ਵਿੱਚ, ਤੇ ਹੁਣ ਮਸ਼ੀਨ ਵੱਢੀ ਜਾਂਦੀ ਆ। 2 ਕਿੱਲੇ ਥਾਂ ਸੀਗਾ ਜਿਹੜਾ, 2 ਕਿੱਲਿਆਂ ਮੈਂ ਸਾਡੀ ਟਰਾਲੀ ਭਰ ਜਾਵੇਗੀ, ਪਰ 2 ਕਿੱਲਿਆਂ ਜ਼ਿਆਦਾ ਪੈਂਦੀ ਕਣਕ ਉਂਝ। ਉਧਰੋਂ ਹੀ ਵੱਢ ਕੇ ਲਿਆਈ ਸੀ ਮਸ਼ੀਨ, ਉਧਰੋਂ ਹੀ ਪਵਾ ਲਿਆ ਸੀਗਾ। ਤੇ ਹੁਣ ਕਣਕ ਵੱਢੀ ਜਾਂਦੇ ਆ ਤੇ ਵੱਢ ਕੇ ਤੇ ਫੇਰ ਚੱਲਾਂਗੇ ਮੰਡੀ ਟਰਾਲੀ। ਤੇ ਤੁਸੀਂ ਵੀ ਅੱਜ ਆਂਹਦੇ ਹੋਵੋਗੇ ਅੱਜ ਇਹਨੇ ਐਨਕਾਂ ਲਾਈਆਂ ਐ। ਐਨਕਾਂ ਲਾਉਣ ਦਾ ਕਾਰਨ ਅੱਜ ਮੈਨੂੰ ਕੱਲ੍ਹ ਮੇਰੇ ਸ਼ਾਮੀਂ ਪੈ ਗਿਆ ਸੀ ਮੱਛਰ ਅੱਖ ਦੇ ਵਿੱਚ, ਭੂੰਡੀ ਨਹੀਂ ਹੁੰਦੀ ਜਿਹੜੀ, ਭੂੰਡੀ ਵੀ ਕਹਿ ਦਿੰਦੇ, ਮੱਛਰ ਵੀ ਕਹਿ ਦਿੰਦੇ ਆ। ਉਹ ਮੇਰੇ ਕੱਲ੍ਹ ਪੈ ਗਈ ਸੀਗੀ। ਮੈਂ ਚੱਲਿਆ ਹਾਂ ਸ਼ਾਮੀਂ ਮੋਟਰਸਾਈਕਲ ਤੇ ਕਿਤੇ, ਤੇ ਉਹ ਸੜਕ ਤੇ ਤੁਹਾਨੂੰ ਪਤਾ ਸ਼ਾਮ ਨੂੰ ਕਿੰਨੀ ਉੱਡਦੀ, ਤੇ ਫਿਰ ਉਹ ਮੇਰੀ ਅੱਖ 'ਚ ਪੈ ਗਈ ਤੇ ਅੱਖ ਮੇਰੀ ਸਾਰੀ ਸੁੱਜੀ ਪਈ ਆ। ਸ਼ਾਇਦ ਤੁਹਾਨੂੰ ਦਿਸਦੀ ਹੋਵੇਗੀ ਆ ਜਿਹੜੀ ਉਰਲੇ ਪਾਸੇ ਵਾਲੀ। ਤੇ ਹੁਣ ਤਾਂ ਕਰਕੇ ਐਨਕਾਂ ਲਾਈਆਂ ਹੋਈਆਂ ਨੇ। ਬਾਕੀ ਅੱਗੇ ਨਾਲੋਂ ਬੜਾ ਫਰਕ ਆ ਗਿਆ, ਰਾਤ ਤਾਂ ਅੱਖ ਬੰਦ ਹੋ ਗਈ ਸੀ ਇੱਕ ਵਾਰੀ ਤਾਂ ਮੇਰੀ। ਤੇ ਚਲੋ ਕੋਈ ਨਹੀਂ, ਇਹ ਤਾਂ ਸ਼ਾਮ ਤੱਕ ਹੋ ਜਾਏਗੀ ਸੈੱਟ। ਤੇ ਹੁਣ ਜਦੋਂ ਅਗਲੀ ਟੈਂਕੀ ਪਾਉਣ ਲੱਗੀ ਉਦੋਂ ਵਿਖਾਉਣਾ ਤੁਹਾਨੂੰ। ਦੇਖੋ। ਉੱਥੋਂ ਲਾਹ ਕੇ ਆ ਵੱਢਣਾ। ਭਰ ਗਈ ਟਰਾਲੀ ਗਾਇਸ। ਲਾਹ ਤੀ ਟਰਾਲੀ ਮਿੱਤਰੋ। ਲੱਗ ਗਿਆ ਡਾਲਾ? ਬਸ ਠੀਕ ਹੈ। ਉਹ ਚੰਗੀ ਤਰ੍ਹਾਂ ਨੱਪ ਦੇ ਉਹਨੂੰ। ਚੱਲ ਠੀਕ ਹੈ।
ਗਾਇਸ, ਮੈਂ ਆ ਗਿਆ ਸੀਗਾ ਲਾਹ ਕੇ ਪਿੰਡ ਮੰਡੀ ਟਰਾਲੀ, ਤੇ ਹੁਣ ਆਹ ਥੋੜ੍ਹਾ ਜਿਹਾ ਥਾਂ ਹੈਗਾ ਸੀਗਾ, ਇਹ ਵੱਢ ਕੇ ਤੇ ਪਾ ਕੇ ਦਾਣੇ ਤੇ ਫਿਰ ਆਪਾਂ ਇੰਨੇ ਕੁ ਵੀ ਲਾਹ ਕੇ ਆ ਜਾਣੇ ਨੇ। ਤੇ ਅੱਜ ਦਾ ਕੰਮ ਇੰਨਾ ਹੀ ਹੈ, ਬਾਕੀ ਸ਼ਾਮ ਨੂੰ ਵੇਖੋ, ਜੇ ਤਾਂ ਹੁਣ ਕੰਮ ਹੋਇਆ ਤੇ ਵਲੌਗ ਬਣਾ ਲਾਂਗੇ, ਨਹੀਂ ਤਾਂ ਜਿੰਨਾ ਬਣ ਗਿਆ ਇੰਨਾ ਹੀ ਠੀਕ ਹੈ। ਅੱਜ ਵਾਹਵਾ ਥਾਂ ਵੱਢਤਾ ਮਸ਼ੀਨ ਨੇ। 5 ਕਿੱਲੇ ਥਾਂ ਦਾ 6 ਕਿੱਲੇ ਵੱਢ ਗਈ, 7, 1 ਕਿੱਲਾ ਹੋਰ ਵੱਢਣਾ, ਉਹ ਆਸਟਰਾਲੀਆ ਪੈ ਜਾਣੇ ਦਾਣੇ ਜਿਹੜੀ ਸਾਹਮਣੇ ਖਲੋਤੀ। ਫਿਰ ਆਪਾਂ ਬਾਕੀ ਭਰਾ ਕੇ ਤੇ ਬਸ ਛੱਡ ਆਉਣੇ ਆ ਜਿਹੜੇ। ਆ ਗਈ ਗਾਇਸ ਮਸ਼ੀਨ। ਤੇ ਪੈ ਗਏ ਦਾਣੇ ਗਾਇਸ, ਹੁਣ ਅਸੀਂ ਘਰੇ ਲੈ ਕੇ ਚੱਲੇ ਆਂ, ਉੱਥੇ ਅੱਧੇ ਕੁ ਲਾਹੁਣੇ ਨੇ ਆਂਹਦੇ ਨੇ ਤੇ ਬਾਕੀ ਮੰਡੀ ਲੈ ਕੇ ਜਾਣੇ। ਤੇ ਗਾਇਸ, ਜਿੱਦਾਂ ਕਿ ਤੁਸੀਂ ਦੇਖਿਆ, ਆਪਾਂ ਸਵੇਰੇ ਪੱਠੇ ਵੱਢਦੇ ਪਏ ਸੀਗੇ, ਫਿਰ ਆਪਾਂ ਕਣਕ ਦੇ ਗੇੜੇ ਲਾਏ। ਤੇ ਹੁਣ ਮੈਂ ਇੱਕ ਵਾਰੀ ਫਿਰ ਵਿਹਲਾ ਸਾਂ, ਹੁਣ ਮੈਂ ਫਿਰ ਆਖਿਆ ਚਲੋ ਸਵੇਰ ਜੋਗੇ ਪੱਠੇ ਪੁੱਠੇ ਵੱਢ ਲਈਏ। ਪੱਠੇ ਵੱਢ ਕੇ ਤੇ ਫਿਰ ਆਪਾਂ ਚੱਲਾਂਗੇ। ਇੱਕ ਜਣੇ ਦਾ ਮੈਨੂੰ ਫੋਨ ਆਇਆ ਸੀਗਾ ਹੁਣੇ, ਉਹ ਕਹਿੰਦੇ ਵੀ ਸਾਡਾ ਗੇੜਾ ਲਾ ਦਿਆ ਜੇ ਕਣਕ ਦਾ। ਤੇ ਮੈਂ ਕਿਹਾ ਚੱਲ ਠੀਕ ਵੀ ਲਾ ਦੇਵਾਂਗੇ ਤੇਰਾ ਕਣਕ ਦਾ ਗੇੜਾ। ਕਣਕ ਦਾ ਗੇੜਾ ਲਾ ਕੇ ਤੇ ਫੇਰ ਜੇ ਉਹਦਾ ਫੋਨ ਆਇਆ ਤੇ ਚਲੇ ਜਾਵਾਂਗੇ, ਜੇ ਨਾ ਵੀ ਆਇਆ ਤੇ ਤਾਂ ਵੀ ਕੋਈ ਚੱਕਰ ਨਹੀਂ ਗਾ। ਫੇਰ ਆਪਾਂ ਵਲੌਗ ਇੱਥੇ ਐਂਡ ਕਰ ਦਾਂਗੇ, ਜੇ ਆਇਆ ਤੇ ਫੇਰ ਤੁਹਾਨੂੰ ਵੀ ਵਿਖਾਵਾਂਗੇ ਜੇ ਉੱਥੇ ਗਏ ਆਪਾਂ ਗੇੜਾ ਲਾਉਣ ਕਣਕ ਦਾ। ਤੇ ਬਾਕੀ ਹੁਣ ਦੇਖੋ ਤੁਸੀਂ ਯਾਰ ਕੇ ਵੱਢਦੇ ਪਏ ਪੱਠੇ। ਪੱਠੇ ਵੱਢਣੇ, ਚਾਰ ਪੰਜ ਬੰਡਾਂ ਸਵੇਰ ਜੋਗੇ ਵੱਢਾਂਗੇ। ਤੇ ਫਿਰ ਗੱਲ ਕੱਲ੍ਹ ਸ਼ਾਮ ਤੇ, ਕੱਲ੍ਹ ਸ਼ਾਮ ਨੂੰ ਆਪਾਂ ਆਪਦੀ ਕਣਕ ਵੀ ਵੱਢਣੀ ਤੇ ਕੱਲ੍ਹ ਚਾਚੇ ਹੋਰਾਂ ਦੀ ਵੱਢਣੀ। ਕੱਲ੍ਹ ਨੂੰ ਯਾਨੀ ਕਿ ਵੀ ਕਣਕ ਤੇ ਵਲੌਗ ਆਵੇਗਾ ਸਾਰਾ ਕਣਕ ਵੱਢਣ ਤੇ ਹੀ। ਫਿਰ ਅਗਾਂਹ ਤੂੜੀ ਦੀ ਆ ਜਾਣ ਕਰਨਗੇ।
ਤੇ ਐਵੇਂ ਹੀ ਕੰਮ ਚੱਲੀ ਜਾਣਾ ਹੈ। ਬਾਕੀ ਜੇ ਤਾਂ ਮੈਂ ਗਿਆ ਠੀਕ ਹੈ, ਨਹੀਂ ਤਾਂ ਫਿਰ ਮੈਂ ਵਲੌਗ ਬਾਅਦ ਵਿੱਚ ਐਂਡ ਕਰ ਦੇਵਾਂਗਾ। ਇੱਕ ਵਾਰੀ ਚਲੋ ਚੱਲਦਾ ਰਹਿਣ ਦਿੰਦੇ ਵਲੌਗ ਆਪਾਂ ਵਿੱਚ ਹੀ ਆਪਦਾ। ਤੇ ਗਾਇਸ, ਅੱਜ ਦਾ ਵਲੌਗ ਆਪਣਾ ਇੱਥੋਂ ਤੱਕ ਹੀ ਸੀਗਾ ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਇਦਾਂ ਦੇ ਹੋਰ ਰੋਜ਼ ਦੀ ਰੋਜ਼ ਵਲੌਗ ਵੇਖਣ ਵਾਸਤੇ।